ਲੈ ਵੀ ਅੱਜ ਦੀ video ਵਿੱਚ ਘੋੜਿਆਂ ਦੀ ਖੁਰਾਕ ਬਾਰੇ ਵੱਡੀ ਜਾਣਕਾਰੀ ਤੁਹਾਨੂੰ ਮਿਲਣ ਲੱਗੀ ਹੈ। ਜਿਹੜੇ ਭਰਾ ਫੀਡ ਪਾਉਂਦੇ ਐ, ਜਿਹੜੇ ਨਹੀਂ ਪਾਉਂਦੇ, ਤੇ ਜਿਨ੍ਹਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਨੇ ਜਾਂ ਕੋਈ ਸ਼ੰਕਾਵਾਂ ਨੇ, ਉਹ ਵੀ ਅੱਜ ਦੂਰ ਹੋ ਜਾਣਗੀਆਂ। ਬਹੁਤ ਸਾਰੇ ਸਵਾਲਾਂ ਦੇ ਜਵਾਬ ਭਰਾਵਾਂ ਨੇ ਨਿਸ਼ਚਿਤ ਦਿੱਤੇ ਆ, ਬਹੁਤ ਵੱਡੀ ਜਾਣਕਾਰੀ ਦਿੱਤੀ ਹੈ ਤੁਹਾਨੂੰ। ਸੋ ਅੱਜ ਤੁਹਾਨੂੰ ਲੈ ਕੇ ਆਇਆ ਬਾਈ ਸਾਡੇ ਜਿਹੜੇ ਭਰਾ ਸਨੀ ਹੋਣੀ ਹੈ ਦਰਾਏ ਵਾਲੇ, ਉਹਨਾਂ ਦੀ ਬ੍ਰਾਂਚ ਹੈ ਇੱਕ ਮੁਕਤਸਰ ਸਾਹਿਬ ਦੇ ਵਿੱਚ। ਉਹਨਾਂ ਭਰਾਵਾਂ ਨਾਲ ਤੁਹਾਨੂੰ ਮਿਲਾਉਣਾ ਹੈ ਤੇ ਗੱਲਬਾਤ ਕਰਾਉਣੀ ਹੈ, ਕਿੱਦਾਂ ਦੇ ਰਿਜ਼ਲਟ ਆਏ ਤੇ ਕਿੱਦਾਂ ਦੇ ਇਹਨਾਂ ਤੋਂ ਕੇਸ ਆਉਂਦੇ ਆ ਤੇ ਕਿੱਦਾਂ ਉਹਨਾਂ ਦਾ ਹੱਲ ਕਰਦੇ ਆ। ਬਹੁਤ ਹੀ ਵੱਡੀ ਜਾਣਕਾਰੀ ਤੇ ਬਰੀਕੀਆਂ 'ਚ ਬਾਈ ਹੋਣਾ ਗੱਲ ਕੀਤੀ ਹੈ। ਸੋ video ਸਾਰੀ ਦੇਖਿਓ, ਜੇ video ਚੰਗੀ ਲੱਗੇ ਤੇ ਆਪਣੇ ਭਰਾਵਾਂ ਨਾਲ ਸਾਂਝ ਵੀ ਪਾ ਦਿਓ, ਕਿਸੇ ਭਰਾ ਦਾ ਭਲਾ ਹੁੰਦਾ ਉਹ ਵੀ ਕਰ ਦਿਓ। ਤੇ ਕੁਝ ਭਰਾਵਾਂ ਨੇ ਨਵੇਂ ਪ੍ਰੋਡਕਟ, ਨਵੀਆਂ ਫੀਡਾਂ ਲਾਂਚ ਕੀਤੀਆਂ, ਉਹਨਾਂ ਬਾਰੇ ਦੱਸਣਾ ਤੇ ਕੁਝ ਪੁਰਾਣੀਆਂ ਫੀਡਾਂ ਜਿਹੜੀਆਂ ਉਹਨਾਂ ਦੇ ਫਾਇਦੇ ਵੀ ਦੱਸਣੇ ਆ ਤੇ ਉਹਨਾਂ ਨੂੰ ਕਿਵੇਂ ਪਾਉਣਾ ਹੈ, ਕਿੰਨੀ ਪਾਉਣੀ ਹੈ ਤੇ ਕਿਹੜੇ-ਕਿਹੜੇ ਟਾਈਮ ਤੇ ਪਾਉਣੀ ਹੈ, ਉਹਦੇ ਬਾਰੇ ਵੀ ਸੁਣ ਦਿਓ ਭਾਈ ਤੇ video share ਕਰ ਦਿਓ। ਜਿਨ੍ਹਾਂ ਭਰਾਵਾਂ ਮਗਰਲੀ video share ਕਰੀ, ਸੋਹਣੇ ਕਮੈਂਟ ਕੀਤੇ ਆ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਗੁਰਮੀਤ ਸਮਰਾ, ਰੇਸ਼ਮ ਸਿੰਘ ਸਿੱਧੂ, ਜੈਪਾਲ ਗਿੱਲ, ਅਮਰਜੀਤ ਸਿੰਘ ਬਾਦਸ਼ਾਹਪੁਰ, ਜਸਵਿੰਦਰ ਸੰਧੂ, ਸੁੱਖਾ ਸੰਧੂ, ਰਾਜਾ ਸਹੋਤਾ, ਅਜਮੇਰ ਸਿੰਘ, ਸਿਮਰ ਮੱਲੀ, ਗੋਲਡੀ ਸੋਹੀ, ਹਰਦੀਪ ਸਿੰਘ, ਕੁਲਵੰਤ ਸਿੰਘ, ਤੇਜ ਪ੍ਰਤਾਪ। ਆਜੋ ਕਰਦੇ ਹਾਂ ਗੱਲਬਾਤ। ਸੋ video last ਤੱਕ ਦੇਖਿਓ, ਜੇ ਕੋਈ ਮੰਨ ਲਓ ਤੁਹਾਡੇ ਸ਼ੰਕੇ ਆ ਨਾ, ਉਹ ਵੀ ਦੂਰ ਹੋਣਗੇ ਤੇ ਵੱਡੀ ਜਾਣਕਾਰੀ ਤੁਹਾਨੂੰ ਮੈਂ ਦੱਸਾਂ। ਫੇਰ ਤੁਸੀਂ ਆਪਣਾ ਜੋ ਵੀ ਦਿਮਾਗ 'ਚ ਆਵੇ, ਜੋ ਵੀ ਤੁਹਾਡੇ ਮਨ 'ਚ ਆਵੇ, ਉਹ ਸਾਨੂੰ ਕਮੈਂਟਾਂ ਰਾਹੀਂ ਦੱਸ ਦਿਓ ਭਾਈ, ਜੋ ਵੀ ਤੁਹਾਡੇ ਮਨ ਦੇ ਵਲਵਲੇ ਆ। ਤੇ ਆਜੋ ਕਰਦੇ ਹਾਂ ਗੱਲਬਾਤ, ਮਿਲਾਉਣੇ ਆ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਆਪਣੀ ਨਵੀਂ video ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆਂ ਤੇ ਪਿਆਰ ਸਤਿਕਾਰ ਨਾਲ ਠੰਡ ਦੇ ਮੌਸਮ 'ਚ ਨਿੱਘਾ ਜੀ ਆਇਆਂ ਕਰਦੇ ਆਂ। ਜਿਹੜੇ ਦੋਸਤ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਮਾਣ ਸਤਿਕਾਰ ਨਾਲ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਆ ਤੇ ਸਵਾਗਤ ਕਰਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਵੀ ਤੁਹਾਨੂੰ ਮੈਂ ਥੋੜਾ ਜਿਹਾ ਡਿਟੇਲ ਦੇ ਕੇ ਹਟਿਆ ਬਾਈ ਹੋਣਾ ਦੀ। ਅੱਜ ਆਪਾਂ ਗੱਲ ਕਰਨੀ ਹੈ, ਬਹੁਤ ਵੱਡੇ ਪੱਧਰ ਤੇ ਸਵਾਲ ਉੱਠਦਾ ਹੁੰਦਾ ਕਿ ਬਾਈ ਘੋੜਿਆਂ ਦੀ ਗਰੋਥ ਨੂੰ ਕੀ ਪਾਇਆ ਜਾਵੇ। ਘੋੜੇ ਸਾਡੇ ਬਾਈ ਰਾਜੀ ਨਹੀਂ ਹੁੰਦੇ, ਘੋੜਿਆਂ ਤੇ ਸ਼ਾਈਨ ਨਹੀਂ ਆਉਂਦੀ, ਘੋੜੇ ਦਿਨੋਂ ਦਿਨ ਵੀਕ ਹੋਈ ਜਾਂਦੇ ਆ, ਉਹਨਾਂ ਨੂੰ ਕਿਵੇਂ ਸਾਂਭ ਸੰਭਾਲ ਕੀਤੀ ਜਾਵੇ, ਖਾਣ ਦੇ ਵਿੱਚ ਕੀ ਉਹਨਾਂ ਦੇ ਮੰਨ ਲਓ ਇਹੋ ਜਿਹਾ ਦਿੱਤਾ ਜਾਵੇ ਕਿ ਜਿਹੜਾ ਉਹਨਾਂ ਘੋੜਿਆਂ ਦੀ ਗਰੋਥ ਦਿਨੋਂ ਦਿਨ ਵਧੇ। ਇਸੇ ਮੁੱਦੇ ਤੇ ਗੱਲਬਾਤ ਕਰਨੀ ਹੈ। ਬਹੁਤ ਹੀ ਇੰਡੀਆ ਦੀ ਇੱਕ ਨੰਬਰ ਦੀ ਫੀਡ ਦੀ ਗੱਲ ਹੋਣ ਲੱਗੀ ਹੈ, ਅਸ਼ਵ ਫੀਡ ਬਾਈ ਸਨੀ ਦੋਰਾਹਾ ਤੇ ਵੀਰ ਸਿਧਾਰਥ ਦੀ ਜਿਹੜੀ ਬਣਾਈ ਹੋਈ ਫੀਡ ਹੈ ਤੇ ਅੱਜ ਪਪੂਲਰ ਹੋਣ ਦਾ ਇੰਡੀਆ ਦੇ ਵਿੱਚ ਜੇ ਇੱਕ ਨੰਬਰ ਤੇ ਆਈ ਹੈ ਫੀਡ, ਤੇ ਉਹਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ ਕਿ ਬਾਈ ਹੋਣਾ ਨੇ ਸ਼ਿੱਦਤ ਨਾਲ ਕੰਮ ਕੀਤਾ, ਪੂਰੀ ਇਮਾਨਦਾਰੀ ਨਾਲ ਕੰਮ ਕੀਤਾ, ਉਹਨਾਂ ਦੀ ਕੀਤੀ ਹੋਈ ਮਿਹਨਤ ਅੱਜ ਰੰਗ ਲਿਆਈ ਹੈ, ਭਰਾਵਾਂ ਨੂੰ ਫਾਇਦਾ ਹੋਇਆ ਤੇ ਤਾਂ ਹੀ ਭਰਾ ਜੁੜੇ ਹੋਏ ਆ। ਆਪਾਂ ਸਾਰੇ ਭਰਾਵਾਂ ਨਾਲ ਗੱਲਬਾਤ ਕਰਾਂਗੇ। ਸੋ ਪਹਿਲਾਂ ਭਰਾਵਾਂ ਦਾ ਸਵਾਗਤ ਕਰਦੇ ਆ, ਸਾਰੀ ਗੱਲਬਾਤ ਡਿਟੇਲ ਨਾਲ ਪੁੱਛਦੇ ਆ। ਆਪਣੇ ਨਾਲ ਮੌਜੂਦ ਹੈ ਬਾਈ ਰਿਤਿਸ਼ ਮਿੱਢਾ, ਤੇ ਬਾਈ ਜੀ ਹੋਣੀ ਹੈ ਸੁਰਿੰਦਰ ਮਿੱਡਾ ਤੇ ਬਾਈ ਇੱਧਰ ਹੈ ਸਤਬੀਰ ਵੀਰ, ਵਧਾਈਆਂ ਪਿੰਡ ਹੈ ਬਾਈ ਦਾ, ਤੇ ਬਾਈ ਬੜੇ ਟਾਈਮ ਤੋਂ ਫੀਡ ਯੂਜ਼ ਕਰਦਾ। ਸੋ ਬਾਈਆਂ ਤੋਂ ਜਾਣਕਾਰੀ ਲੈਣੀ ਹੈ, video ਅੱਗੇ ਤੋਂ ਅੱਗੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਕਰਨੀ ਬਣਦੀ ਵੀ ਹੈ, ਕਿਉਂਕਿ ਜਿੱਥੇ ਆਪਾਂ ਆਪਾਂ ਅਕਸਰ ਹੀ video 'ਚ ਗੱਲ ਕਰਦੇ ਹੁੰਦੇ ਆ ਵੀ ਕਿਤੇ ਨਾ ਕਿਤੇ ਘੋੜਾ ਪਾਲਕ ਆਪ ਜਾਂ ਆਪਣੇ ਬੱਚਿਆਂ ਨੂੰ ਮਾੜੀ ਚੀਜ਼ ਤਾਂ ਖਵਾ ਦੂ, ਪਰ ਘੋੜੇ ਨੂੰ ਮਾੜੀ ਚੀਜ਼ ਨਹੀਂ ਖਵਾ ਸਕਦਾ। ਸੋ ਪਹਿਲਾਂ ਸਵਾਗਤ ਕਰਦੇ ਹਾਂ, ਫਿਰ ਗੱਲਬਾਤ ਕਰਦੇ ਹਾਂ। ਬਾਈ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਬਾਈ ਓਕੇ ਰਿਪੋਰਟ ਹੈ, ਚੜ੍ਹਦੀ ਕਲਾ ਚੋਂ?
ਹੋਰ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਆ ਜੀ Aam tonkhaas channel ਦਾ ਜੀ, ਜਿਹੜਾ ਪਹਿਲਾਂ ਸਾਡੇ ਨਿੱਕੇ ਦੇ ਸੱਦੇ ਤੇ ਆਏ।
ਤੁਹਾਡਾ ਧੰਨਵਾਦ ਧੰਨਵਾਦ ਬਾਈ। ਹੋਰ ਸੁਣਾਓ ਕਿਵੇਂ ਸੀਤਾਂ ਜੀ, ਚੜ੍ਹਦੀ ਕਲਾ ਚੋਂ?
ਵਧੀਆ ਜੀ, ਤੁਸੀਂ ਦੱਸੋ ਜੀ? ਵਧੀਆ ਜੀ।
ਪੂਰੇ ਵਧੀਆ। ਅੱਛਾ ਰਿਤਿਸ਼ ਬਾਈ, ਪਹਿਲਾ ਸਵਾਲ ਤਾਂ ਯਾਰ ਇਹੀ ਹੈ ਕਿ ਆਪਾਂ ਨੂੰ ਬਾਈ ਦੋਰਾਹੇ ਵਾਲਿਆਂ ਦੀ ਫੀਡ ਨਾਲ ਜੁੜੇ ਹੋਇਆਂ ਨੂੰ, ਅਸ਼ਵ ਫੀਡ ਨਾਲ ਜੁੜੇ ਹੋਇਆਂ ਨੂੰ ਕਿੰਨਾ ਸਮਾਂ ਹੋ ਗਿਆ?
ਆਪਾਂ ਨੂੰ ਤਿੰਨ ਸਾਲ ਹੋ ਗਏ ਜੀ ਇਸ ਕੰਮ ਨਾਲ ਜੁੜੇ ਹੋਏ ਨੂੰ, ਅਸ਼ਵ ਅਸ਼ਵ ਫੀਡ ਵਾਲੇ ਨਾਲ ਜੁੜੇ ਹੋਏ ਨੂੰ।
ਤਿੰਨ ਸਾਲ ਜੀ ਜੀ। ਤੇ ਮੈਂ ਇੱਥੇ ਦੱਸਣਾ ਬਾਈ, ਬਾਈਆਂ ਦੇ, ਚਲੋ ਬਾਈ ਨੂੰ ਹੀ ਆਪਾਂ ਪੁੱਛ ਲੈਂਦੇ ਆ, ਮੈਂ ਨਹੀਂ ਦੱਸਦਾ।
ਹਾਂਜੀ।
ਬਾਈ ਰੋਜ਼ ਦੀ ਆਪਣੇ ਵਾਲੀ ਸ਼ਾਪ ਤੋਂ ਕਿੰਨੇ ਮੰਨ ਲਓ ਵੀ ਅਸ਼ਵ ਫੀਡ ਦੀ ਡੇਲੀ ਦੀ ਸੇਲ ਆ
ਡੇਲੀ ਸਾਡੇ ਕੋਲ ਵੀਹ ਤੋਂ ਪੱਚੀ ਗੱਟਿਆਂ ਦੀ ਸੇਲ ਹੈਗੀ ਹੈ ਜੀ।
ਜੀ?
ਹਾਂਜੀ, ਡੇਲੀ ਬੇਸ ਤੇ ਜੀ, ਐਵਰੇਜ ਕੱਢੀਏ ਤਾਂ।
ਡੇਲੀ ਬੇਸ ਤੇ? ਹੂੰ, ਕਿਉਂਕਿ ਤੁਹਾਡੀ ਲੋਕੇਸ਼ਨ ਜਿੱਥੇ ਤੁਸੀਂ ਬੈਠੇ ਹੋਏ ਆ, ਘੋੜਾ ਪਾਲਕ ਬਹੁਤ ਭਰਾ ਨੇ, ਘੋੜਾ ਮੁਕਤਸਰ ਏਰੀਆ ਜਿਹੜਾ ਘੋੜਿਆਂ ਦਾ ਗੜ੍ਹ ਮੰਨਿਆ ਜਾਂਦਾ ਹੈ ਇੱਕ ਪੂਰੇ ਇੰਡੀਆ ਦੇ ਵਿੱਚ ਹੀ, ਹਨਾ ਜੀ?
ਹਾਂਜੀ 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 ਹਾਂਜੀ
ਤੇ ਉਹ ਸੁਭਾਵਿਕ ਜੀ ਗੱਲ ਹੈ ਵੀ ਜਿੱਥੇ ਜ਼ਿਆਦਾ ਤਾਦਾਦ ਹੋਊਗੀ ਉੱਥੇ ਓਨੀਆਂ ਕਈ ਵਾਰ ਟੁੱਤੀਆਂ ਜਾਂ ਕਹਿ ਦੋ ਹਾਨੀਆਂ ਵੀ ਘੋੜਿਆਂ ਨੂੰ ਬਿਮਾਰੀਆਂ ਦੇ ਚਾਂਸ ਵੀ ਤੁਹਾਡੇ ਤੋਂ ਕੇਸ ਵੱਧ ਆਉਂਦੇ ਹੋਣਗੇ।
ਹਾਂਜੀ ਹਾਂਜੀ।
ਆ ਤਿੰਨਾਂ ਸਾਲਾਂ ਦੇ ਵਿੱਚ ਕਿੱਦਾਂ ਦੇ ਕੇਸ ਆਏ, ਬਾਕੀ ਫੀਡ ਬਾਰੇ ਵੀ ਆਪਾਂ ਦੱਸਦੇ ਹਾਂ, ਤੇ ਕਿੱਦਾਂ ਕਿੱਦਾਂ ਉਹਨਾਂ ਦਾ ਤੁਸੀਂ ਹੱਲ ਕੱਢਿਆ?
ਸਾਡੇ ਕੋਲ ਬਹੁਤ ਸਾਰੇ ਕੇਸ ਆਏ ਜਿਨ੍ਹਾਂ ਵਿੱਚ ਮੇਨ ਰੀਜ਼ਨ ਸੀ ਗਰੋਥ ਦਾ।
ਹੂੰ ਹੂੰ
ਜਿਹੜੇ ਮੈਂ ਛੋਟੇ ਬੱਚੇ ਸੀ ਘੋੜੇ ਦੇ ਵਛੇਰੇ, ਉਹਨਾਂ ਦੀ ਗਰੋਥ ਦੀ ਨਹੀਂ ਹੁੰਦੀ ਪਈ ਸੀ, ਜਿਨ੍ਹਾਂ ਵਿੱਚ ਆਪਾਂ ਉਹਨਾਂ ਨੂੰ ਰਿਕਮੈਂਡ ਕੀਤਾ, ਡਾਕਟਰਾਂ ਨਾਲ ਜੂਨੀਅਰ ਸਟਾਰ ਦਾ ਰਿਕਮੈਂਡ ਕੀਤਾ।
ਜੀ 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 ਜੀ।
ਹਾਂ, ਜੂਨੀਅਰ ਸਟਾਰ ਜਿਹੜੀ ਫੀਡ ਹੈ ਜੀ, ਆਹ ਫੀਡ ਹੈ ਜੀ, ਇਹਨੇ ਬਹੁਤ ਸਾਰੇ ਜਿਹੜੇ ਬੱਚੇ ਜਿਹੜੇ ਨਹੀਂ ਬਣ ਰਹੇ ਸੀ ਉਹਨਾਂ ਦੀ ਗਰੋਥ ਵੱਲ ਕੰਮ ਕੀਤਾ, ਬੱਚੇ ਨੂੰ ਇਮਿਊਨਿਟੀ ਪ੍ਰੋਵਾਈਡ ਕੀਤੀ।
ਅੱਛਾ, ਚਿੱਟੇ ਆਪਣੇ ਲਈ ਜੀ। ਹਾਂ ਹੂੰ
ਇਹ ਫੀਡ ਨਾਲ ਸਾਡੇ ਕੋਲ ਇਹ ਕੰਪਲੇਂਟਸ ਬਹੁਤ ਘੱਟ ਗਿਆ। ਜਿਹੜੇ ਬੰਦੇ ਬਹੁਤ ਸਾਡੇ ਕੋਲ ਡੇਲੀ ਦੇ ਕਸਟਮਰ ਆਉਂਦੇ ਆ ਜੂਨੀਅਰ ਸਟਾਰ ਵਾਸਤੇ, ਉਹ ਆਹ ਫੀਡ ਪਾਉਂਦੇ ਆ ਤੇ ਰਿਜ਼ਲਟ ਮੰਨਿਆ ਜਾਂਦਾ ਜੀ।
ਅੱਛਾ ਹੂੰ ਜੀ ਜੀ। ਇਹ ਕਿੰਨੇ ਦਾ ਬਾਈ ਜੀ ਥੈਲਾ ਪੈ ਜਾਂਦਾ ਤੇ ਮੰਨ ਲਓ ਕਿੰਨੀ ਕਿੰਨੀ ਪਾਉਣੀ ਹੁੰਦੀ ਹੈ ਡੇਲੀ ਬੇਸ ਤੇ ਜੀ?
ਇਹ ਪੰਜ ਸੌ ਗ੍ਰਾਮ ਸੁਬਾਹ ਤੇ ਪੰਜ ਸੌ ਗ੍ਰਾਮ ਸ਼ਾਮ ਨੂੰ ਪੈਂਦੀ ਜੀ।
ਪੰਜ ਸੌ ਗ੍ਰਾਮ ਯਾਨੀ ਕਿ ਅੱਧਾ ਕਿਲੋ ਇੱਕ ਬੱਚੇ ਨੂੰ ਸਵੇਰ ਸ਼ਾਮ, ਅੱਧਾ ਕਿਲੋ ਸਵੇਰੇ, ਅੱਧਾ ਕਿਲੋ ਸ਼ਾਮ ਨੂੰ।
ਅੱਧਾ ਕਿਲੋ ਸੁਬਾਹ ਸ਼ਾਮ। ਹਾਂਜੀ।
ਤੇ ਇਹ ਕਿੰਨੀਆਂ ਮੰਨ ਲਓ ਰੂਟੀਨ ਦੇ ਵਿੱਚ ਪਾਉਣੀ ਪੈਂਦੀ ਆ ਕਿ ਜਾਂ ਜਦੋਂ ਕਿੰਨਾ ਟਾਈਮ ਮੰਨ ਲਓ ਯੂਜ਼ ਕਰਨੀ ਪੈਂਦੀ ਹੈ ਇੱਕ ਬੱਚੇ ਦੇ?
ਨਹੀਂ, ਇਹਨੂੰ ਰੂਟੀਨ ਨਾਲ ਯੂਜ਼ ਕਰੋ ਜੀ, ਕੋਈ ਜ਼ਿਆਦਾ ਇਹ ਤਾਂ ਨਹੀਂ ਮਹਿੰਗੀ ਪੈ ਰਹੀ ਆ, ਆਮ ਜਿਹੜੀ ਆਪਾਂ ਘਰ ਦਾ ਦਾਣਾ ਹੀ ਪਾਉਣੇ ਆ ਉਸ ਤੋਂ ਹੀ ਸਸਤੀ ਪੈਂਦੀ, ਸਹੀ ਤਰੀਕੇ ਨਾਲ ਪਾਈ ਜਾਵੇ ਤਾਂ ਜੀ।
ਅੱਛਾ ਜੀ। ਅੱਛਾ, ਵਾਹ ਜੀ ਵਾਹ ਜੀ।
ਹਾਂਜੀ, ਤੇ ਰਿਜ਼ਲਟ ਇਹਦੇ ਬਹੁਤ ਜ਼ਿਆਦਾ ਹੈ।
ਤੇ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਵੱਡੇ ਬਾਈ ਜੀ ਵੀ ਇਹਦੇ ਵਿੱਚ ਪਾਇਆ ਕੀ ਕੀ ਹੈ ਭਰਾਵਾਂ ਨੇ, ਇਹਦੇ ਬਾਰੇ ਥੋੜੀ ਨੌਲੇਜ ਦੇ ਦਈਏ
ਇਹਦੇ ਵਿੱਚ ਬਥੇਰੇ ਮਿਕਸਚਰ ਪਾਏ ਹੈ ਜੀ, ਜਿਹੜੇ ਅਮਰੀਕਨ ਕੰਪਨੀ ਰਿਸਰਚ ਬੇਸ ਤੇ ਪਾਏ ਹੈ ਜੀ ਇਹਨਾਂ ਨੇ।
ਜੀ। ਹਾਂ
ਇਹਨਾਂ ਵਿੱਚ ਜਿਹੜੀ ਚੀਜ਼ ਪਾਈ ਹੈ ਉਹ ਚੀਜ਼ ਆਪਾਂ ਆਪ ਵੀ ਖਾ ਸਕਦੇ ਹਾਂ, ਘੋੜੇ ਨੂੰ ਮਾੜੀ ਚੀਜ਼ ਨਹੀਂ ਖਵਾ ਸਕਦੇ, ਇਹ ਤਾਂ ਆਪਣੀ ਵੱਖਰੀ ਗੱਲ ਹੈ ਜੀ।
ਹੂੰ ਹੂੰ ਜੀ
ਤੇ ਜਿਵੇਂ ਸਾਡੇ ਨਾਲ ਬਥੇਰੇ ਗੱਲਾਂ ਨਾਲ ਗੱਲ ਹੋਈ ਆ ਆਪਣੀ, ਬਥੇਰੇ ਜਿਹੜੇ ਇਹਨਾਂ ਦੇ ਸਨੀ ਦਰਾਇਆ ਨਾਲ ਗੱਲ ਹੋਈ ਆ, ਕਹਿੰਦੇ ਉਹ ਜਿਹੜੀਆਂ ਚੀਜ਼ਾਂ ਪੈਂਦੀਆਂ ਉਹ ਆਪਾਂ ਆਪ ਵੀ ਖਾ ਸਕਦੇ ਆ ਜਿਵੇਂ।
ਹੂੰ ਆ ਵੀ ਬੰਦਾ ਵੀ ਖਾ ਸਕਦਾ, ਘੋੜਾ ਤੇ
ਹਾਂਜੀ
ਇੰਨੇ ਸਾਫ ਸਾਫ ਸੁਥਰੀਆਂ ਚੀਜ਼ਾਂ ਵੀ ਜਾਂ ਛੋਲੇ ਵੀ ਸਾਫ ਸੁਥਰੇ ਹੈ, ਕੋਈ ਜੋ ਜਵੀਂ ਹੈ, ਜੌਂ ਹੈ, ਬਿਲਕੁਲ ਸਾਫ ਸੁਥਰੇ।
ਖਾਏ। ਹਾਂ ਹੂੰ ਕਿਉਂਕਿ ਮੈਂ ਨਾ ਵੀਰ ਹੋਣਾ ਦੀਆਂ ਪਹਿਲਾਂ ਵੀ ਅੱਜ ਤੋਂ ਦੋ ਸਾਲ ਪਹਿਲਾਂ ਵੀ ਵੀਡੀਓ ਕਰੀਆਂ ਸੀ ਵੱਡੇ ਬਾਈ, ਤੇ ਬਾਈ ਹੋਣਾ ਨੇ ਮੈਨੂੰ ਵਿਦ ਪ੍ਰੂਫ ਵੀ ਦਿਖਾਇਆ ਸੀ, ਆਪਾਂ ਦਰਸ਼ਕਾਂ ਨੂੰ ਵੀ ਵਿਖਾਈਆਂ ਸੀ ਉਹ ਵੀਡੀਓ ਵਿੱਚ ਕਲਿੱਪਾਂ ਲਾ ਕੇ।
ਠੀਕ ਹੈ
ਬਾਈ ਹੁਣੀ ਇੰਡੀਆ ਤੋਂ ਬਾਹਰ ਤੋਂ ਆਉਂਦੇ, ਬਾਈ ਸਾਨੂੰ ਕੁਆਲਿਟੀ ਚੰਗੀ ਚਾਹੀਦੀ ਹੈ, ਜਿੱਥੋਂ ਮਿਲੇ ਅਸੀਂ ਚੱਕ ਲੈਨੇ ਆ, ਭਾਵੇਂ ਉਹ ਮੱਕੀ ਹੋਵੇ, ਭਾਵੇਂ ਕੋਈ ਵੀ ਮੰਨ ਲਓ ਇਹਦੇ ਚ ਪੈਣ ਵਾਲੀ ਸਮਾਨ ਹੋਵੇ, ਵੀ
ਹਾਂਜੀ
ਹਾਂਜੀ।
ਉਹ ਚੰਗਾ ਹੀ ਪਾਉਂਦੇ ਆ।
ਚੰਗੀ ਸੋਚ ਤੇ ਚੰਗੀ ਅੱਜ ਤੱਕ ਫੀਡ ਨਾਮੋ ਨਿਸ਼ਾਨ ਤਾਂ ਹੀ ਵੱਧ ਰਿਹਾ ਜੀ ਉੱਪਰ ਨੂੰ ਜਾ ਕੇ ਜੀ। ਕੋਈ ਚੰਗੀ ਚੀਜ਼ ਪਾ ਰਹੇ ਤਾਂ ਹੀ ਦਿਨੋਂ ਦਿਨ ਇਹ ਜਹਾਜ਼ ਵਧੀਆ ਗਰੋਥ ਹੋ ਰਹੀ ਹੈ ਇਹਦੀ।
ਹਾਂ ਜੀ ਜੀ
ਹਾਂਜੀ, ਬਾਕੀ ਉਹਨਾਂ ਨੇ ਆਪ ਘੋੜੇ ਰੱਖੇ ਆ ਨਾ,
ਹਾਂਜੀ,
ਰੱਖੇ ਆ
ਜਿਹੜੇ ਬੰਦੇ ਨੇ ਆਪ ਘੋੜੇ ਰੱਖੇ ਆ ਘਰੇ, ਉਹ ਕਦੀ ਵੀ ਕਿਸੇ ਨਾਲ ਇਹ ਨਹੀਂ ਕੰਮ ਕਰ ਸਕਦੇ।
ਉਹਨਾਂ ਰਿਜ਼ਲਟ ਪਹਿਲਾਂ ਆਪ ਲਿਆ, ਆਪ ਉਹਨਾਂ ਨੇ ਘੱਟੋ ਘੱਟ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਚਾਲੀ ਪੰਤਾਲੀ ਉਹਨਾਂ ਨੇ ਆਪਦੇ ਜਿਹੜੇ ਘੋੜੇ ਘੋੜੀਆਂ ਜਮ੍ਹਾਂ ਡਿੱਗੇ ਸੀਗੇ ਉਹ ਠਾਏ ਫੀਡ ਨਾਲ, ਤੇ ਫੇਰ ਲੋਕਾਂ ਨੂੰ ਉਹਨਾਂ ਨੇ ਕਿਹਾ ਵੀ ਬਾਈ ਹੁਣ ਲਾਂਚ ਕਰਾਂਗੇ
ਆਪ ਲਿਆ ਹੋਇਆ ਜਾਨਵਰ ਡਿੱਗੇ ਹੋਏ ਤਿਆਰ, ਫੇਰ ਲੋਕਾਂ ਨੂੰ ਉਹਨਾਂ ਨੇ ਬਾਹਰ ਜਾ ਕੇ ਲਾਂਚ ਕਰਕੇ ਉਹ ਕਹਿੰਦੇ ਵੀ ਅਸੀਂ ਤਾਂ ਲੋਕਾਂ ਨੂੰ ਇਹ ਦਿਖਾਇਆ ਵੀ ਤੁਹਾਨੂੰ ਵੀ ਫੀਡ ਦੇ ਵਿੱਚ ਕੀ ਅੰਤਰ ਕੀ ਆ ਚੰਗੇ ਮਾੜੇ ਦੇ ਵਿੱਚ।
ਜੀ।
ਜਿਸ ਤਰ੍ਹਾਂ ਹੁਣ ਪਹਿਲਾਂ ਆਪਾਂ ਕੱਲਾ ਚੋਕਰ ਹੀ ਯੂਜ਼ ਕਰੀ ਜਾਂਦੇ ਸੀਗੇ ਵੀ ਚੋਕਰ ਤੇ ਆਪਾਂ ਮੁੜ ਕੇ ਜਵੀ ਵੱਲ ਹੋਏ, ਤੇ ਉਦੋਂ ਬਾਅਦ ਦੇ ਵਿੱਚ ਉਹਨਾਂ ਨੇ ਹੁਣ ਆਪਾਂ ਨੂੰ ਦਿੱਤਾ ਵੀ ਜਿਸ ਤਰ੍ਹਾਂ ਮੰਨ ਲਓ ਵੀ ਫੀਡ ਚੰਗੀ ਫੀਡ ਪਾਓ ਫਿਰ ਘੋੜੇ ਦੇ ਵਿੱਚ।
ਹਾਂ
ਫਿਰ ਇਹਦੇ ਵਿੱਚ ਇਹ ਹੈ ਵੀ ਉਹ ਦੂਜੀ ਕੱਚੀ ਫੀਡ ਨਾਲੋਂ ਉਹ ਪਾਉਣ ਨਾਲੋਂ ਇਹਦਾ ਪਾਉਣੀ ਵੀ ਘੱਟ ਪੈਂਦੀ ਹੈ ਤੇ ਮੰਨ ਲਓ ਇਹਦਾ ਫਾਇਦਾ ਵੀ ਵੱਧਦਾ।
ਹੂੰ ਇਹ ਕਿੰਨੇ ਕੁ ਦਾ ਤੋੜਾ ਵੀਰ ਜੇ ਮੈਂ ਇਹਦਾ ਰੇਟ ਪੁੱਛਾਂ ਤਾਂ ਜੀ?
ਸਸਤੀ
ਇਹ ਬਾਈ ਸੌ ਪੰਜਾਹ ਰੁਪਏ ਤੋੜਾ ਜੀ, ਤੀਹ ਕਿਲੋ ਕੇਜੀ ਦਾ।
ਤੇ ਇਹ ਮੰਨ ਲਓ ਇਹਦੇ ਨਾਲ ਲੰਘਣੇ ਆ ਪੰਦਰਾਂ ਦਿਨ ਨਾ, ਕਿਲੋ ਰੋਜ਼ ਦੀ ਪਈ, ਇਹ ਮਹੀਨਾ ਹੀ ਲੰਘ ਗਿਆ,
ਹਾਂਜੀ, ਮਹੀਨਾ ਲੱਗ
ਮਹੀਨਾ
ਅੱਧਾ ਅੱਧਾ ਕਿਲੋ ਇੱਕ ਜਾਨਵਰ ਤੇ ਮਹੀਨਾ ਲੰਘ ਗਿਆ ਹਨਾ।
ਹਾਂ ਵੀ ਇਹ
ਮਹੀਨਾ ਲੱਗ।
ਤੇ
ਸੱਤ ਸੌ ਨਾਲ ਪਾ ਲਓ, ਕੋਈ ਵੀਹ ਦਿਨ ਨਿਕਲ ਵੀਹ ਦਿਨ ਨਿਕਲ ਜਾਣਗੇ ਤੇ ਸੱਤਰ ਰੁਪਏ ਆਪਾਂ ਨੂੰ ਡੇਲੀ ਦੇ ਨਾਲ ਕੋਸਟ ਦੇ ਨਾਲ ਤੇ ਕਿੰਨੀ ਵਧੀਆ ਰਿਜ਼ਲਟ ਮਿਲਿਆ।
ਹਾਂ ਜੀ ਹਾਂ ਹਾਂ।
ਇਹ ਤੋਂ ਸਸਤਾ ਕੀ ਸੌਦਾ ਹੋਵੇ ਜੇ ਆਪਾਂ।
ਅੱਛਾ ਸਤਵੀਰ ਬਾਈ, ਅਗਲਾ ਸਵਾਲ ਮੇਰਾ ਤੁਹਾਨੂੰ ਹੈ ਵੀ ਤੁਹਾਨੂੰ ਯੂਜ਼ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ ਤੇ ਤੁਸੀਂ ਕਿਹੜੀ ਫੀਡ ਯੂਜ਼ ਕਰਦੇ ਹੋ, ਕਿਉਂਕਿ ਚਾਰ ਪਈਆਂ ਆਪਣੇ ਕੋਲੇ। ਅੱਛਾ ਬਾਈ, ਪਹਿਲਾਂ ਤੇ ਆਪਾਂ ਸੌਰੀ ਟੂ ਸੇ ਆਪਾਂ ਨਾਂ ਦੱਸ ਦਈਏ, ਇੱਕ ਤਾਂ ਆਹ ਹੈਗੀ ਹੈ, ਇਹ ਪਲਾਟੀਨਮ ਹੈ ਜੀ।
ਹਾਂ, ਪਲੈਟੀਨਮ ਹੈ ਜੀ,
ਇਹ ਪਲੈਟੀਨਮ ਹੈ ਜੀ,
ਅੱਛਾ ਆਹ ਕਿਹੜੀ ਆ ਗਈ?
ਇਹ ਡਾਇਮੰਡ ਹੈ ਜੀ,
ਇਹ ਡਾਇਮੰਡ ਜੀ,
ਆਹ ਜੀ ਸ਼ੋ ਸਟਾਰ ਆ ਗਈ, ਤੇ ਆਹ ਜਿਹਦੀ ਆਪਾਂ ਗੱਲ ਕਰੀ ਜੰਨੇ ਆ
ਇਹ ਸ਼ੋ ਸਟਾਰ ਹੈ ਜੀ, ਇਹ ਜੂਸ ਸਟਾਰ, ਜੂਨੀਅਰ ਸਟਾਰ।
ਜੂਨੀਅਰ ਸਟਾਰ ਜੀ।
ਹਾਂਜੀ, ਅਸੀਂ ਡਾਇਮੰਡ ਪਾਉਣੇ ਆ ਜੀ।
ਜੀ। ਅੱਛਾ ਤੁਸੀਂ ਕਿਹੜੀ ਯੂਜ਼ ਕਰਦੇ ਸੀ? ਡਾਇਮੰਡ ਕਿਹਦੇ ਖਾਤਰ ਪਾਈ ਜਾਂਦੀ ਆ, ਉਹਦੇ ਕੀ ਵਾਧਾ ਹੁੰਦਾ
ਇਹ ਗੱਬਣ ਗੱਬਣ ਘੋੜੀਆਂ ਨੂੰ ਪਾਉਣੇ ਆ ਜੀ। ਜਿਸ ਤਰ੍ਹਾਂ ਮੰਨ ਲਓ ਦੂਸਰਾ ਦਾਣਾ ਪਾਉਣੇ ਆ ਨਾ, ਉਹਦੇ ਵਿੱਚ ਮੰਨ ਲਓ ਚੋਕਰ ਮਿਕਸ ਕਰਦੇ ਆ, ਜਾਂ ਆਪਾਂ ਮੰਨ ਲਓ ਕੋਈ ਕਣਕ, ਵੈਸੇ ਆਪਾਂ ਜੱਟਾਂ ਦਾ ਕੰਮ ਹੁੰਦਾ ਵੀ ਕਣਕ ਪਾ ਦਿਓ ਚੱਲ, ਉਹਦੇ ਨਾਲ ਆਪਣੇ ਘੋੜੀਆਂ ਨੂੰ ਪੋਟਾਂ ਦੀ ਬਹੁਤ ਜ਼ਿਆਦਾ ਸ਼ਿਕਾਇਤ ਆਉਂਦੀ ਆ।
ਜੀ? ਹੂੰ ਅੱਛਾ।
ਤੇ ਉਹਦੇ ਵਿੱਚ ਜਿਸ ਤਰ੍ਹਾਂ ਵੀ ਪਾਣੀ ਭਰ ਜਾਣਾ, ਕਦੀ ਕੋਈ ਪੈਰਾਂ ਦੇ ਵਿੱਚ ਲੈਮੀਨੇਟਸ ਦਾ ਇਸ ਤਰ੍ਹਾਂ ਦਾ ਕੁਛ, ਇਹਦੇ ਵਿੱਚ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਬਚਾਅ। ਮੈਂ ਤਾਂ ਢਾਈ ਤਿੰਨ ਸਾਲ ਹੋ ਚੱਲੇ ਆ, ਢਾਈ ਸਾਲ ਹੀ ਪਾਉਂਦੇ ਨੂੰ, ਵੀ ਮੈਂ ਉਸ ਦਿਨ ਦਾ ਮੈਂ ਪੋਟਾਂ ਤੋਂ ਬਹੁਤ ਜ਼ਿਆਦਾ ਵਧੀਆ ਵੀ ਸੈੱਟ।
ਹੂੰ ਹੂੰ ਅੱਛਾ, ਪਹਿਲਾਂ ਤੁਹਾਨੂੰ ਪ੍ਰੋਬਲਮ ਆਉਂਦੀ ਸੀਗੀ
ਪਹਿਲਾਂ ਆਉਂਦੀ ਸੀ ਘੋੜੀਆਂ ਦੇ ਪਾਣੀ ਭਰ ਜਾਂਦਾ ਸੀ, ਕਦੀ ਕੜੂ ਕਾਲੀ ਜੀਰੀ ਜਾਂ ਮੰਨ ਲਓ ਵੀ ਦਿਓ ਦੇਨੇ ਹੁਣ ਵੀ ਆਪਾਂ ਥੋੜੀ ਨਾ ਮਾਤਰ ਪਾਉਣਾ।
ਅੱਛਾ ਜੀ
ਇਹਦੇ ਨਾਲ ਤੁਸੀਂ ਮਸਾਲਾ ਵੀ ਨਹੀਂ ਪਾ ਸਕਦੇ ਤੇ ਨਾ ਪਾਓ, ਕੋਈ ਗੱਲ ਨਹੀਂ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂ, ਬਹੁਤ ਵਧੀਆ, ਸਾਨੂੰ ਤਾਂ ਬਹੁਤ ਰਿਜ਼ਲਟ ਵਧੀਆ ਮਿਲਿਆ ਜੀ। ਜਿੱਦਾਂ ਦੀ ਬਾਊ ਸਾਡੇ ਕੋਲੇ ਪੰਜ ਜਾਨਵਰ ਜੀ, ਬਾਕੀ ਮੈਂ ਮਾਘੀ ਤੇ ਦੋ ਵੇਚਤੇ ਹੁਣ।
ਹਾਂ, ਤੁਹਾਡੇ ਕੋਲੇ ਕਿੰਨੇ ਜਾਨਵਰ ਇਸ ਟਾਈਮ ਬਾਈ? ਤੇ
ਹਾਂਜੀ ਹਾਂਜੀ
ਅੱਛਾ, ਤੇ ਹੁਣ ਮੰਨ ਲਓ ਵੀ ਪਹਿਲਾਂ ਜਾਨਵਰਾਂ ਦੀ ਗਰੋਥ 'ਚ ਵੀ ਕੋਈ ਫਰਕ ਪਿਆ ਜੀ?
ਹਾਂਜੀ ਹਾਂ, ਗਰੋਥ ਦੇ ਵਿੱਚ ਵੀ ਫਰਕ ਪੈਂਦਾ ਜੀ। ਹਾਂ, ਚੰਗ
ਕੀ ਫਰਕ ਪੈਂਦਾ ਜੀ? ਮੰਨ ਲਓ ਰਾਜੀ ਹੋਏ ਆ, ਸ਼ਾਈਨਿੰਗ ਆਈ ਆ, ਕੀ
ਰਾਜੀ ਪੂਰਾ, ਹਾਂ ਪੂਰੀ ਸ਼ਾਈਨਿੰਗ ਜੀ, ਪੂਰੇ ਘੋੜੀਆਂ ਮੇਰੇ ਕੋਲੇ ਪਿੰਡ ਵਧਾਈ ਨੇ, ਜਿਹੜਾ ਦੇਖ ਕੇ ਮਤਲਬ ਬਹੁਤ ਵਧੀਆ ਐਨ ਚੰਗਾ ਪੁੱਠਾ ਪੱਠਾ, ਚੰਗੀ ਸ਼ਾਈਨ ਬਹੁਤ ਵਧੀਆ ਬਣਦੀ ਆ ਜੀ।
ਜੀ?
ਹਾਂ ਹਾਂਜੀ ਹਾਂਜੀ
ਹੂੰ ਮੈਂ ਸੁਣਿਆ ਬਾਈ ਹੁਣਾਂ ਨੇ ਆਪ ਤਾਂ ਫਾਇਦਾ ਲਿਆ ਹੀ ਹੈ, ਬਥੇਰੇ ਭਰਾ ਭਰਾਵਾਂ ਨਾਲ ਜੋੜੇ ਵੀ ਹੈ।
ਹਾਂਜੀ, ਜੋੜੇ ਵੀ ਆ ਜੀ।
ਹਾਂਜੀ ਹਾਂਜੀ, ਇਹ ਸਾਡੇ ਬਹੁਤ ਪੁਰਾਣੇ ਕਸਟਮਰ ਹੈ ਜੀ।
ਹਾਂਜੀ
ਜੀ।
ਤੇ ਜਦੋਂ ਵੀ ਇਹਨਾਂ ਨੇ ਸਾਨੂੰ ਪੁੱਛਿਆ, ਜਦੋਂ ਕਹਿੰਦੇ ਘੋੜਿਆਂ ਦੀ ਫੀਡ ਤੁਹਾਡੇ ਕੋਲ ਆਉਂਦੀ ਨਹੀਂ, ਤੇ ਮੈਂ ਕਿਹਾ ਸੀ ਅਸੀਂ ਉਹਨਾਂ ਦੇ ਕਹਿਣ ਤੇ ਅਸੀਂ ਮੰਗਾਈ ਤੇ ਸਾਨੂੰ ਰਿਜ਼ਲਟ ਵਧੀਆ ਲੱਗੇ, ਤੇ ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਕਸਟਮਰ ਜੋੜੇ ਸਾਡੇ ਨਾਲ।
ਹੂੰ ਹਾਂ ਜੀ ਜੀ। ਕਈ ਵਾਰੀ ਨਾ ਬਾਈ ਮੈਂ ਜਾਂਦਾ ਹੈ, ਚਲੋ ਕਈ ਵਾਰੀ ਮੈਨੂੰ ਨਹੀਂ ਪਤਾ ਉਹਦਾ ਮੰਨ ਲਓ ਕਿੱਦਾਂ ਦਾ ਸਿਸਟਮ ਹੁੰਦਾ। ਕਈ ਭਰਾ ਕਹਿ ਦਿੰਦੇ ਬਾਈ ਅਸੀਂ ਯੂਜ਼ ਕੀਤੀ ਸੀ, ਸਾਨੂੰ ਤਾਂ ਫਾਇਦਾ ਨਹੀਂ ਨਿਕਲਿਆ। ਉਹ ਉਹਦਾ ਕੀ ਹੱਲ ਕਰਕੇ ਦਿੰਦੇ ਹੋ ਜਾਂ ਕੀ ਜਵਾਬ ਦਿੰਦੇ ਹੋ?
ਵੇਖੋ, ਇਹ ਫੀਡ ਦੇ ਵਿੱਚ ਤਾਂ ਕਾਮਯਾਬੀ ਪੂਰੀ ਹੈ ਜੀ, ਸੌ ਦਾ ਸੌ ਪਰਸੈਂਟ ਰਿਜ਼ਲਟ ਹੈਗਾ ਜੀ।
ਹੂੰ
ਕਈ ਫੀਡ ਵੀਰ ਭਰਾਵਾਂ ਨੂੰ ਕਈ ਵਾਰੀ ਗਲਤ ਰਾਏ ਨਾਲ ਫੀਡ ਪਾ ਦਿੰਦੇ ਆ ਜੀ, ਕਈ ਵਾਰ
ਜਿੱਦਾਂ ਮੰਨ ਲਓ ਵੀ ਫੀਡ ਪਾਉਣੀ ਹੈ, ਹੋਰ ਕੋਈ ਚੀਜ਼ ਨਾਲ ਦੇਤੀ।
ਹਾਂ, ਨਾਲ ਦੇ ਤੀ।
ਨਹੀਂ ਹੋਰ ਚੀਜ਼ ਨਾਲ ਦੇਤੀ। ਪਹਿਲਾਂ ਤਾਂ ਫੀਡ ਦੇ ਅੰਦਰ ਪਹਿਲਾਂ ਤਾਂ ਪੰਦਰਾਂ ਤੋਂ ਵੀਹ ਮਿੰਟ ਪਹਿਲਾਂ ਆਪਾਂ ਘੋੜੇ ਨੂੰ ਕੁਝ ਖਵਾਉਣਾ ਨਹੀਂ ਜਦੋਂ ਫੀਡ ਪਾਉਣੀ ਆ।
ਹਾਂ, ਓਕੇ। ਹੂੰ
ਅੱਧਾ ਘੰਟਾ ਘੱਟੋ ਅੱਧਾ ਘੰਟਾ ਪਾ ਦਿਓ।
ਅੱਧਾ ਘੰਟਾ, ਅੱਧਾ ਘੰਟਾ ਜੀ, ਅੱਧਾ ਘੰਟਾ ਪਹਿਲਾਂ ਆਪਾਂ ਕੁਝ ਖਵਾਉਣਾ ਨਹੀਂ
ਜੀ ਜੀ
ਨਾ ਹੀ
ਜੀ।
ਨਾ,
ਜਦੋਂ ਖਾ ਲਈ ਉਸ ਤੋਂ ਬਾਅਦ ਵੀ ਨਹੀਂ ਪਾਉਣਾ ਅੱਧਾ ਘੰਟਾ ਜੀ।
ਵਾਹ ਜੀ ਵਾਹ ਜੀ ਜੀ।
ਉਸ ਤੋਂ ਬਾਅਦ ਵੀ ਨਹੀਂ ਪਾਉਣਾ, ਠੀਕ ਹੈ। ਨਾਲੇ ਡੋਜ਼ ਤਾਂ ਇਹਦੀ ਧਿਆਨ ਨਾਲ ਰੱਖਣੀ ਪੈਂਦੀ ਹੈ ਜੀ।
ਹੂੰ
ਹਾਂ, ਡੋਜ਼ ਦਾ ਬਿਲਕੁਲ ਧਿਆਨ ਆ ਜੀ।
ਹਾਂ, ਡਾਇਮੰਡ ਫੀਡ ਨਾਲ ਜਿਵੇਂ ਪਾਉਣੀ ਹੈ, ਜੇ ਪਸ਼ੂ ਭੱਜਦਾ, ਜੇ ਤੋਰਾ ਫੇਰਾ ਹੈਗਾ, ਉਹਨੂੰ ਡੇਢ ਤੋਂ ਦੋ ਕਿਲੋ ਬਹੁਤ ਹੈ ਜੀ, ਠੀਕ ਹੈ।
ਜੀ। ਹੂੰ
ਜੇ ਕਈ ਵਾਰੀ ਬੰਦੇ ਖੁਰਾਕ ਜ਼ਿਆਦਾ, ਮਤਲਬ ਫੀਡ ਜ਼ਿਆਦਾ ਖਵਾ ਦਿੰਦੇ ਆ ਪਸ਼ੂ ਨੂੰ, ਉਹ ਹਾਨੀਕਾਰਕ ਹੈ।
ਜੀ।
ਇਹ ਇੱਕ ਦੇਸੀ ਘਿਓ ਹੈ ਆਪਣੇ ਵਾਸਤੇ।
ਹੂੰ
ਜੇ ਮੰਨ ਲਓ ਆਪਾਂ ਤੋਰੇ ਫੇਰੇ ਵਾਲੇ ਬੰਦੇ ਨੂੰ ਦੇਸੀ ਘਿਓ ਖਵਾਈਏ ਤਾਂ ਉਹਦੀ ਮਤਲਬ ਉਹਨੂੰ ਮਜ਼ਬੂਤ ਬਣੂਗੀ, ਪਰ ਹੁਣ ਮੇਰੇ ਵਰਗਾ ਦੁਕਾਨ ਤੇ ਬਹਿਣ ਵਾਲਾ ਬੰਦਾ ਖਾਵੇ ਤਾਂ ਢਿੱਡ ਨਿਕਲੂਗਾ ਜੀ।
ਹੂੰ ਜੀ। ਹਾਂ, ਔਖਾ ਜੂ। ਹਾਂ ਜੀ।
ਹਾਂਜੀ, ਉਹੀ ਗੱਲ ਹੈ ਜੀ।
ਹੁਣ ਗੱਲ ਕਰਦੇ ਆਪਾਂ ਸਾਹਨ ਘੋੜਿਆਂ ਦੀ।
ਹਾਂਜੀ ਜੀ,
ਸਾਹਨ ਘੋੜਿਆਂ ਦੀ ਖੁਰਾਕ ਦਾ ਵੀ ਬਹੁਤ ਜ਼ਿਆਦਾ ਧਿਆਨ, ਕਿਉਂਕਿ ਉਹਨਾਂ ਬਰੀਡਿੰਗ ਵੀ ਕਰਨੀ ਹੁੰਦੀ ਹੈ, ਕਈ ਭਰਾ ਸ਼ੋਅ ਲਈ ਵੀ ਤਿਆਰ ਕਰਦੇ ਆ ਹਨਾ, ਤੇ ਉਹਦੇ ਵਾਸਤੇ ਕਿਹੜੀ ਮੰਨ ਲਓ ਫੀਡ ਕੰਮ ਕਰਦੀ ਹੈ ਜੀ?
ਹਾਂਜੀ, ਉਹਦੇ ਵਾਸਤੇ ਜੀ ਸ਼ੋ ਸਟਾਰ ਕੰਮ ਕਰਦੀ ਹੈ ਜੀ। ਆਹ ਮੇਰੇ ਕੋਲ ਗੱਟਾ ਪਿਆ ਜੀ ਉਹਦਾ, ਠੀਕ ਹੈ।
ਜੀ ਜੀ ਜੀ
ਉਹ ਜੇ ਸ਼ੋ ਸਟਾਰ ਵਾਸਤੇ ਜਿਵੇਂ ਮੰਨ ਲਓ ਘੋੜੇ ਜਿਹੜੇ ਉਹਨਾਂ ਵਾਸਤੇ ਜ਼ਿਆਦਾ ਉਹਨਾਂ ਨੂੰ ਜਾਨ ਚਾਹੀਦੀ ਹੈ ਜੀ, ਇਹ ਉਹਨਾਂ ਵਾਸਤੇ ਸਪੈਸ਼ਲੀ ਹੈ, ਘੋੜੇ ਤਿਆਰ ਵੀ ਕਰਦੀ ਹੈ ਇਹ ਫੀਡ, ਠੀਕ ਹੈ।
ਜੀ। ਹੂੰ ਜੀ।
ਬਰੀਡਿੰਗ ਵਾਸਤੇ ਇਹ ਘੋੜਿਆਂ ਦੇ ਬਹੁਤ ਅਸਰ ਕੀਤਾ, ਜਿਨ੍ਹਾਂ ਨੇ ਪਾਈ ਹੈ ਉਹਨਾਂ ਨੂੰ ਰਿਜ਼ਲਟ ਮਿਲਿਆ ਜੀ।
ਹੂੰ ਹੂੰ ਕੀ ਕੀ ਅਸਰ ਨਿਕਲਦਾ ਹੈ ਬਾਈ ਉਹਦਾ? ਬੱਚੇ ਤੇ ਵੀ ਅਸਰ ਆਉਂਦਾ ਹੁਣ ਜਿਹੜੇ ਬੱਚੇ ਪੈਂਦੇ ਆ?
ਬੱਚੇ ਤੇ ਵੀ ਅਸਰ, ਹਾਂਜੀ, ਬੱਚੇ ਵੀ ਪੈਂਦੇ ਆ, ਉਹਦੇ ਤੇ ਵੀ ਅਸਰ ਆਉਂਦਾ ਜੀ, ਕਿਉਂਕਿ ਇਹ ਮਜ਼ਬੂਤੀ ਹੈ, ਠੀਕ ਹੈ ਜੀ।
ਹੂੰ ਹੂੰ
ਆਪਾਂ ਇਹ ਚੰਗੀ ਚੀਜ਼ ਖਾਵਾਂਗੇ, ਆਪਣੇ ਜਵਾਕ ਵੀ ਚੰਗੇ ਹੋਣਗੇ ਜੀ।
ਹੂੰ ਹੂੰ ਹੂੰ
ਤੇ ਉਵੇਂ ਘੋੜਿਆਂ ਦੇ ਵਿੱਚ ਹੈ ਜੀ ਇਹ, ਜੇ ਆਪਾਂ ਚੰਗੀ ਚੀਜ਼ ਖਵਾਈਏ ਨੇ ਘੋੜੇ ਨੂੰ ਤਾਂ ਚੰਗਾ ਅਸਰ ਤਾਂ ਅੱਗੇ ਜਾ ਕੇ ਜੈਨੇਟਿਕਸ ਤੇ ਹੋਊਗਾ ਜੀ।
ਜੀ ਜੀ। ਅੱਛਾ, ਹੁਣ ਗੱਲ ਇਹ, ਅੱਛਾ ਇਹ ਖਾਸ ਕਰਕੇ ਸ਼ੋ ਸਟਾਰ ਆ ਜਿਹੜੀ ਇਹ ਬਣਾਈ ਗਈ ਸਾਹਨ ਘੋੜਿਆਂ ਵਾਸਤੇ ਖਾਸ ਕਰਕੇ ਆ ਕਿ ਘੋੜੀਆਂ ਨੂੰ ਵੀ ਪਾ ਸਕਦੇ?
ਹੂੰ ਹਾਂ, ਖਾਸ ਨਹੀਂ ਨਹੀਂ, ਸਾਹਣ ਘੋੜਿਆਂ ਵਾਸਤੇ ਹੈ ਜੀ ਇਹ ਜ਼ਿਆਦਾਤਰ ਕਾ।
ਜ਼ਿਆਦਾਤਰ ਸਾਹਨ ਘੋੜਿਆਂ ਵਾਸਤੇ ਹੀ ਹੈ। ਅੱਛਾ, ਹੁਣ ਰਤੀਸ਼ ਬਾਈ ਰਹਿ ਗਿਆ ਆਪਣਾ ਪਲਾਟੀਨਮ ਵਾਲੀ ਗੱਲ ਕਰਨ ਨੂੰ, ਇਹ ਕੀ ਕੰਮ ਕਰਦੀ ਹੈ?
ਹਾਂਜੀ, ਇਹ ਵਛੇਰੀਆਂ ਵਾਸਤੇ ਤੇ ਗੱਭਣ ਘੋੜੀਆਂ ਵਾਸਤੇ ਹੈ ਜੀ, ਠੀਕ ਹੈ।
ਅੱਛਾ
ਇਹ ਡੋਜ਼ ਵਾਸਤੇ ਜਿਹੜੇ ਜਿਹੜੇ ਵਛੇਰੀਆਂ ਹੁੰਦੀਆਂ ਜੀ, ਠੀਕ ਹੈ, ਤੇ ਇਹ ਵਛੇਰੀਆਂ ਹੁੰਦੀਆਂ ਜੀ ਉਹਨਾਂ ਵਾਸਤੇ ਹੈ ਜੀ।
ਜੀ ਜੀ ਜੀ। ਹੂੰ
ਇਹ ਗੱਭਣ ਘੋੜੇ ਵਾਸਤੇ, ਗੱਭਣ ਘੋੜੀਆਂ ਨੂੰ ਪੈਂਦੀ ਹੈ ਜੀ। ਇਹਦੇ ਨਾਲ ਜਿਹੜੇ ਪਸ਼ੂ ਤੰਦਰੁਸਤ ਰਹਿੰਦਾ ਤੇ ਫਰਟੀਲਿਟੀ ਵੇਲੇ ਜ਼ਿਆਦਾ ਦਿੱਕਤ ਨਹੀਂ ਆਉਂਦੀ, ਇਸ ਕਰਕੇ।
ਜੀ। ਹੂੰ ਹੋਰ ਮੰਨ ਲਓ ਤੁਹਾਡੀ ਕੋਈ ਇੱਕ ਤਾਂ ਆਪਾਂ ਲੋਕੇਸ਼ਨ ਦੱਸੀ, ਆਪਣੀ ਲੋਕੇਸ਼ਨ ਕਿੱਥੇ ਕੁ?
ਆਪਣੀ ਨਵੀਂ ਦਾਣਾ ਮੰਡੀ ਐਸ ਸੀ ਐਫ ਚੁਰਾਸੀ ਹੈ, ਰਤਨ ਲਾਲ ਸੁਰਿੰਦਰ ਕੁਮਾਰ, ਠੀਕ ਹੈ।
ਜੀ।
ਸਾਨੂੰ ਪੈਂਤੀ ਤੋਂ ਚਾਲੀ ਸਾਲ ਹੋ ਗਏ ਕੰਮ ਕਰਦੇ ਨੂੰ, ਰਿਟੇਲ ਕਾਊਂਟਰ ਰਿਹਾ ਆਪਣਾ ਜੀ।
ਅੱਛਾ
ਆਪਣੇ ਕੋਲ ਬਥੇਰੀਆਂ ਫੀਡਾਂ ਆਉਂਦੀਆਂ ਜੀ,
ਛੇ ਲੈਵਲ ਦੇ।
ਜੀ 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 ਜੀ।
ਸ਼ਿੰਬਿਆਂ ਵਾਲੇ ਦੀ ਹੱਟੀ ਨਾਲ ਦੇ ਨਾਲ ਮਸ਼ਹੂਰ ਹੈ। ਆਪਣੀ ਬਥੇਰੇ ਪ੍ਰੋਡਕਟ ਆਉਂਦੇ ਆ ਜੀ। ਆਪਦੀ ਚਾਹ ਤੇ ਆਪਦਾ ਹਲਦੀ ਮਿਰਚ ਮਸਾਲੇ ਆਪਾਂ ਆਪ ਤਿਆਰ ਕਰਦੇ ਆ।
ਆਪਦਾ ਹੀ ਤੁਸੀਂ ਮੰਨ ਲਓ ਬ੍ਰਾਂਡ ਲਾਂਚ ਕੀਤਾ ਉਹ ਜੀ।
ਅਗਲਾ ਹਾਂਜੀ, ਹਾਂ
ਅੱਛਾ, ਉਹ ਵੀ ਤੁਹਾਡੇ ਕੋਲ ਜੇ ਫੀਡਾਂ ਦੇ ਹਿਸਾਬ ਲਾਈਏ, ਫੀਡ ਵੀ ਬਥੇਰੇ ਪਏ ਹਨਾ, ਵੀ ਮੱਝਾਂ ਵਾਲੇ, ਗਾਵਾਂ ਵਾਲੇ, ਘੋੜਿਆਂ ਵਾਲੇ ਅੱਡ ਹੈ
ਹਾਂਜੀ
ਹਾਂਜੀ ਹਾਂਜੀ ਹਾਂਜੀ
ਹਨਾ, ਵੀ ਸਾਰੇ ਤਰ੍ਹਾਂ ਦਾ ਹੀ ਰੱਖਦੇ ਹੋ ਸਮਾਨ।
ਹਾਂਜੀ, ਆਪਣੇ ਕੋਲ ਕੁੱਕੜਾਂ ਤੋਂ ਲੈ ਕੇ ਬੱਕਰੀਆਂ ਤੱਕ।
ਹਾਂਜੀ। ਇਹਨਾਂ ਦੀ ਅਸ਼ਵ ਵਾਲਿਆਂ ਦੀ ਆ, ਇਹਨਾਂ ਦੀ ਗੋਟ ਫੀਡ ਵੀ ਆ ਰਹੀ ਹੈ ਅਸ਼ਵ ਵਾਲਿਆਂ ਦੀ ਜੀ, ਬਹੁਤ ਰਿਜ਼ਲਟ ਹੈ ਜੀ ਉਹਦਾ ਵੀ, ਬੱਕਰੀਆਂ ਦੀ ਫੀਡ ਵੀ ਜੀ।
ਅੱਛਾ, ਬੱਕਰੀਆਂ ਦੀ। ਅੱਛਾ
ਤੇ ਇਹਨਾਂ ਦੀ ਜਿਵੇਂ ਕਾਓ ਵਾਲੀ, ਬਫੈਲੋ ਵਾਲੀ, ਬਹੁਤ ਵਧੀਆ।
ਜੀ। ਹਾਂ
ਜਿਹੜੇ ਜੁੜੇ ਕਸਟਮਰ ਰੂਟੀਨ ਸਰ ਉਹੀ ਪਾਉਂਦੇ ਆ।
ਜੀ।
ਬਹੁਤ ਹੀ ਇਹਨਾਂ ਨੇ ਕੋਈ ਵਿੱਚ ਜਿਵੇਂ ਆਮ ਕੰਪਨੀਆਂ ਕੋਈ ਯੂਰੀਆ ਜਾਂ ਇਹ ਕੋਈ ਨਹੀਂ, ਬਿਲਕੁਲ ਸਾਫ਼ ਸੁਥਰਾ ਕੰਮ ਹੈ ਇਹਨਾਂ ਦਾ। ਇਹ ਤਾਂ ਗੱਲ ਮੰਨਣੀ ਪੈਣੀ ਵੀ ਇਹਨਾਂ ਦਾ ਕੰਮ ਬਿਲਕੁਲ ਸਾਫ਼ ਸੁਥਰਾ ਜੀ।
ਹੂੰ ਠੀਕ ਜੀ। ਅੱਛਾ ਸਤਬੀਰ ਬਾਈ, ਤੁਸੀਂ ਕੋਈ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਤਾਂ ਤੁਸੀਂ ਵੀ ਦੋ ਲਫ਼ਜ਼ ਵੀ ਇਹ ਫੀਡ ਤੇ ਹੀ ਆਪਾਂ ਕਰੀਏ ਗੱਲ ਵੀ।
ਬਸ ਹਾਂ, ਬਸ ਇਸ ਸਪੀਡ ਤੇ ਆਪਾਂ ਤੇ ਇਹ ਕਹਿਣਾ ਚਾਹੁੰਦੇ ਹਾਂ ਭਰਾਵਾਂ ਨੂੰ ਵੀ ਬਈ ਪੋਟਾਂ ਤੋਂ ਬਹੁਤ ਜ਼ਿਆਦਾ ਛੁਟਕਾਰਾ ਮਿਲਦਾ ਆਪਾਂ ਨੂੰ। ਆਮ ਜ਼ਿਆਦਾ ਘੋੜੀਆਂ ਨੂੰ ਆਪਾਂ ਨੂੰ ਇਹ ਆ ਵੀ ਪੋਟਾਂ ਬਹੁਤ ਜ਼ਿਆਦੀਆਂ ਬਣਦੀਆਂ, ਵੀ ਪਾਣੀ ਆ ਗਿਆ ਗਿੱਟਿਆਂ 'ਚ ਜਾਂ ਮੰਨ ਲਓ ਲੈਮੀਨੇਟਸ ਹੋ ਗਿਆ।
ਹੂੰ
ਉਹ ਜਦੋਂ ਆਪਾਂ ਚੋਕਰ ਜਾਂ ਮੰਨ ਲਓ ਕਣਕ ਦਾ ਦਾਣਾ ਇਸ ਤਰ੍ਹਾਂ ਦਾ ਪਾਉਣੇ ਆ, ਉਹਦੇ ਨਾਲ ਆਪਾਂ ਨੂੰ ਬਹੁਤ ਮੁਸ਼ਕਲ ਆਉਂਦੀ ਹੈ। ਇਸ ਫੀਡ ਨਾਲ ਇਹ ਮੁਸ਼ਕਲ ਨਹੀਂ ਆਉਂਦੀ ਜੀ।
ਹੂੰ ਹੂੰ ਬਾਕੀ ਤੁਹਾਨੂੰ ਸਸਤੀ ਵੀ ਪੈਂਦੀ ਹੈ।
ਮੈਂ ਤਾਂ ਸਸਤੀ ਵੀ ਪੈਂਦੀ ਹੈ, ਦੂਜੇ ਦਾਣੇ ਨਾਲੋਂ ਸਸਤੀ ਪੈਂਦੀ ਹੈ ਜੀ। ਜੇ ਮੰਨ ਲਓ ਵੇਖ ਲਓ ਵੀ ਅੱਜ ਉਹਨੇ ਬਾਈ ਸੌ ਰੁਪਏ ਦਾ ਗੱਟਾ, ਬਾਈ ਸੌ ਰੁਪਏ ਦਾ ਗੱਟਾ, ਪੰਜਾਹ ਕਿਲੋ ਦਾ ਗੱਟਾ ਜੀ, ਤੇ ਇਹ ਪੈਣੀ ਆ ਸਾਰੀ ਮੰਨ ਲਓ ਦੋ ਕਿਲੋ, ਤੇ ਦਿਹਾੜੀ ਦੇ ਵਿੱਚ ਇਹਦਾ ਹੁਣ ਐਵਰੇਜ ਬਣਾ ਲਓ ਵੀ ਉਹ ਕਿੰਨਾ ਘੱਟ ਖਰਚਾ ਪਿਆ।
ਹੂੰ ਹੂੰ ਜੀ। ਹੂੰ
ਆਮ ਦਾਣਾ ਆਪਾਂ ਨੂੰ ਕੋਈ ਵੀ ਮੰਨ ਲਓ ਅੱਜ ਜਵੀ ਪਚਵੰਜਾ ਤੋਂ ਸੱਠ ਰੁਪਏ ਜਵੀ ਮਿਲਦੀ ਆ, ਉਹ ਆਪਾਂ ਨੂੰ ਮਹਿੰਗੀ ਮਿਲਦੀ ਆ।
ਹੂੰ
ਚੋਕਰ ਆ ਤੇ ਚੋਕਰ ਅੱਜ ਮੰਨ ਲਓ ਤੀਹ ਪੈਂਤੀ ਰੁਪਏ ਕਿਲੋ ਚੋਕਰ ਹੋ ਗਿਆ ਜੀ, ਨਾਲ ਹੀ ਉਹਦਾ ਨੁਕਸਾਨ ਆ ਜੀ।
ਹੂੰ ਜੀ। ਇੱਕ ਨਾ ਮੈਨੂੰ ਰਤੀਸ਼ ਬਾਈ ਬਾਈ ਹੁਣੀ ਵੀ ਦੱਸਦੇ ਪਏ ਸੀ, ਆਪਣੀ ਪਹਿਲਾਂ ਵੀ ਗੱਲ ਹੁੰਦੀ ਪਈ ਸੀ, ਇੱਕ ਅਮਰੀਕਾ ਦੀ ਏਜੰਸੀ ਨਾਲ ਵੀ ਕਹਿੰਦੇ ਵੀ ਕਨੈਕਟ ਹੈ।
ਹਾਂਜੀ, ਅਮਰੀਕਨ ਰਿਸਰਚ ਕੰਪਨੀ ਹੈ ਜਿਹੜੀ ਘੋੜਿਆਂ ਵਾਸਤੇ ਰਿਸਰਚ ਕਰਦੀ ਆ, ਉਹਨਾਂ ਨਾਲ ਕੰਟੈਕਟ ਲੈਂਦੇ ਆ ਜੀ।
ਅੱਛਾ ਅੱਛਾ।
ਉਹਨਾਂ ਦੇ ਜਿਵੇਂ ਮੰਨ ਲਓ ਕਿ ਰਿਸਰਚ ਕਰਦੇ ਕਿਹੜੇ ਮਿਨਰਲਸ ਜਿਹੜੇ ਘੋੜਿਆਂ ਵਾਸਤੇ ਵਧੀਆ, ਤੇ ਉਹਨਾਂ ਤੋਂ ਡਾਟਾ ਲੈ ਕੇ ਇਹ ਕੰਪਨੀ ਆਪਦੇ ਫੀਡ ਤਿਆਰ ਕਰਦੀ ਹੈ ਜੀ।
ਹੂੰ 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 ਜਿੱਦਾਂ ਮੰਨ ਲਓ ਕਿਸੇ ਘੋੜੇ ਨੂੰ ਮੰਨ ਲਓ ਕੋਈ ਪ੍ਰੋਬਲਮ ਵੀ ਆਉਂਦੀ ਆ, ਉਹ ਤੁਹਾਨੂੰ ਫੋਨ ਕਰਦਾ ਵੀ ਬਾਈ ਜੀ ਮੈਨੂੰ ਤਾਂ ਆਹ ਪ੍ਰੋਬਲਮ ਆ ਰਹੀ ਆ, ਫਿਰ ਜੇ ਤਾਂ ਤੁਹਾਡੇ ਸਮਝ ਆਉਂਦੀ ਠੀਕ ਹੈ, ਨਹੀਂ ਤਾਂ ਤੁਸੀਂ ਡਾਇਰੈਕਟ ਗੱਲ
ਹਾਂਜੀ ਹਾਂ ਹਾਂਜੀ, ਡਾਕਟਰ ਨਾਲ ਗੱਲ ਕਰਾ ਦਿੰਦੇ ਆ ਜੀ।
ਕਿਹੜੇ ਅਸ਼ੋ?
ਕਰਾ ਦਿੰਦੇ ਹੋ।
ਹਾਂ, ਵਾਲਿਆਂ ਦੇ ਡਾਕਟਰ ਨਾਲ ਗੱਲ ਕਰਾ ਦਿੰਦੇ ਆ
ਹਾਂਜੀ, ਅਸ਼ੋ ਦੇ ਅਸ਼ੋ।
ਹਾਂ
ਕਿ ਨਾਲੇ ਸਨੀ ਦਰਾਏ ਵਾਲੇ ਜਿਹੜੇ ਬਣਾਉਂਦੇ ਆ ਫੀਡ ਜੀ, ਉਹਨਾਂ ਨਾਲ ਜਿਵੇਂ ਬੰਦਾ ਆਮ ਵਰਗੇ ਆਪਣੇ ਵਰਗੇ ਬੰਦੇ ਆ ਜੀ, ਠੀਕ ਹੈ।
ਜੀ ਜੀ
ਮੈਂ ਦੋ ਤਿੰਨ ਵਾਰੀ ਮਿਲਿਆ ਹੋਇਆ ਉਹਨਾਂ ਨੂੰ, ਬੰਦੇ ਵੀ ਵਧੀਆ ਨਾਈਸ ਬੰਦੇ ਆ ਜੀ, ਠੀਕ ਹੈ।
ਜੀ। ਬਹੁਤ ਨਾਈਸ ਬੰਦੇ ਆ ਜੀ। ਜੀ।
ਤੇ ਘੋੜਿਆਂ ਦੀ ਅੱਜ ਤੱਕ ਸਾਨੂੰ ਇੰਨੇ ਸਾਲ ਹੋ ਗਏ, ਤਿੰਨ ਸਾਲ ਹੋ ਗਏ ਅਪਰੋਕਸੀਮੇਟਲੀ, ਘੋੜਿਆਂ ਜਿਸ ਹਿਸਾਬ ਨਾਲ ਹੁੰਦੀਆਂ ਕੰਪਲੇਂਟਾਂ ਆਉਂਦੀਆਂ ਫੀਡ ਦੀਆਂ, ਇਹ ਫੀਡ ਦੇ ਵਿੱਚ ਸਾਨੂੰ ਨਾ ਮਾਤਰ ਕੰਪਲੇਂਟ ਵੀ ਨਹੀਂ ਮਿਲੀ।
ਹੂੰ ਹੂੰ
ਮਤਲਬ ਕੰਪਲੇਂਟ ਦਾ ਸ਼ਿਕਾਇਤ ਜ਼ੀਰੋ ਪਰਸੈਂਟ ਹੈ ਜੀ ਸਾਡੇ ਸਾਲ।
ਇਹ ਤਾਂ ਸਾਨੂੰ ਜਿਹੜੇ ਘੋੜੇ ਕੋਈ ਲੱਸੀ ਹੈ, ਅਗਲਾ ਕਹਿੰਦਾ ਜਦੋਂ ਉਹਨੂੰ ਰਿਕਮੈਂਡ ਕੀਤੀ ਅਸੀਂ, ਤੁਸੀਂ ਆਹ ਫੀਡ ਪਾ ਕੇ ਦੇਖੋ, ਤਾਂ ਆਹ ਗੁਣ ਗਾਉਂਦੇ, ਬਚਾ ਤਾਂ ਸਾਨੂੰ ਤਾਂ ਯਾਰ, ਸਾਡੇ ਤਾਂ ਘੋੜੀ ਰਹਿ ਗਈ ਸੀ ਯਾਰ, ਬਹਿ ਗਈ ਸੀ ਘੋੜੀ ਦਾ।
ਜੀ। ਹੂੰ ਹੂੰ ਮੇਰੇ ਬੈਠੇ ਬੈਠੇ ਨਾ ਮੈਂ ਆਪਾਂ ਚਾਹ ਪੀਤੀ ਹੈ, ਮਸਲ ਦਸ ਕੁ ਮਿੰਟ ਲੱਗੇ ਹੋਣਗੇ, ਤੇ ਮੇਰੇ ਖਿਆਲ ਛੇ ਤੋਂ ਸੱਤ ਜਿਹੜੇ ਕਸਟਮਰ ਆ ਉਹ ਮੰਨ ਲਓ ਤੁਹਾਡੇ ਤੋਂ ਹੀ ਫੀਡ ਲੈ ਕੇ ਗਏ ਮੇਰੇ ਬੈਠੇ ਦਸ ਪੰਦਰਾਂ ਮਿੰਟਾਂ 'ਚ ਹੀ।
ਹਾਂਜੀ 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 ਹਾਂ ਹਾਂਜੀ ਹਾਂਜੀ ਬਹੁਤ ਤੁਸੀਂ ਬੈਠੋ ਸ਼ਾਮ ਤੱਕ ਤੁਸੀਂ, ਵਾਕਈ ਤੁਹਾਡੀ ਗੱਲ ਸਹੀ ਹੈ ਵੀ
ਹਾਂਜੀ
ਹਾਂ
ਸਾ- ਹਰੇਕ ਬੰਦਾ ਆਪਣੀ ਚੀਜ਼ ਸਲਾਹੁੰਦਾ ਹੈ, ਪਰ ਤੁਸੀਂ ਸਾਡੇ ਵਿਸ਼ਵਾਸ ਨਾ ਕਰੋ, ਗਾਹਕ ਨਾਲ ਦੇਖੋ, ਉਸ ਡਾਇਰੈਕਟ ਕੰਟੈਕਟ।
ਜੀ। ਪਹਿਲਾਂ ਤੁਸੀਂ ਤੁਸੀਂ ਜੇ ਫੀਡ ਲੈਣੀ ਹੈ ਨਾ, ਤੁਸੀਂ ਵੈਸੇ ਬਾਊ ਜੀ ਹੁਣ ਕੋਲੇ ਆਓ, ਚਾਹ ਪੀ ਲਿਓ, ਬਸ ਚਾਹ ਪੀਂਦੇ ਪੀਂਦੇ ਤੁਹਾਨੂੰ ਪਤਾ ਲੱਗ ਜੂ ਵੀ ਕੀ ਹਿਸਾਬ ਕਿਤਾਬ ਹੈ ਹਨਾ।
ਹਾਂ, ਪਤਾ ਲੱਗ ਜੂਗਾ। ਹਾਂਜੀ ਹਾਂਜੀ।
ਹਾਂਜੀ,
ਸੋ ਨਵੀਂ ਦਾਣਾ ਮੰਡੀ ਹੈ ਜੀ, ਇੱਕ ਵਾਰੀ ਲੋਕੇਸ਼ਨ ਦੁਬਾਰਾ ਦੱਸੀਏ ਬਾਈ।
ਨਵੀਂ ਦਾਣਾ ਮੰਡੀ, ਐਸ ਸੀ ਐਫ ਚੁਰਾਸੀ, ਰਤਨ ਲਾਲ ਸੁਰਿੰਦਰ ਕੁਮਾਰ, ਸ਼ਿੰਬੇ ਵਾਲੇ ਦੀ ਹੱਟੀ ਮਸ਼ਹੂਰ ਹੈ ਆਪਣੀ।
ਹਾਂਜੀ ਹਾਂ ਜੀ, ਬਸ ਲੋਕੇਸ਼ਨ ਤੁਹਾਨੂੰ ਦੇਤੀ ਤੇ ਨੰਬਰ ਵਿੱਚ ਚੱਲਦੇ ਪਏ ਆ ਬਾਈ ਹੁਣਾਂ ਦੇ।
ਕਿਸੇ ਵੀ ਭਰਾ ਨੂੰ ਫੀਡ ਚਾਹੀਦੀ ਹੈ ਤੇ ਕੋਈ ਗੱਲਬਾਤ ਸਾਡੇ ਤੋਂ ਪੁੱਛਣ ਕੋਲੋਂ ਰਹਿ ਗਈ ਹੋਵੇ, ਕੋਈ ਤੁਹਾਡੇ ਦਿਲ ਦਾ ਸਵਾਲ ਹੋਵੇ ਤੇ ਡਾਇਰੈਕਟ ਫੋਨ ਲਾ ਕੇ ਜਦੋਂ ਮਰਜ਼ੀ ਬਾਈਆਂ ਨੂੰ ਫੋਨ ਕਰੋ ਤੇ ਫੋਨ ਤੁਹਾਡਾ ਵੀ ਅਟੈਂਡ ਕਰਨਗੇ, ਤੁਹਾਨੂੰ ਸਹੀ ਗਾਈਡ ਵੀ ਕਰ ਦੇਣਗੇ। ਬਾਈ ਜੀ, ਕਿੱਦਾਂ ਲੱਗੀ video, ਕਿੱਦਾਂ ਲੱਗੀਆਂ ਗੱਲਾਂ ਬਾਤਾਂ? ਚੰਗੀ ਲੱਗੀ ਹੈ ਤੇ ਭਾਈ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਪ੍ਰੋਬਲਮ ਦੇ ਵਿੱਚ ਬੈਠੇ ਹੋ, ਕੋਈ ਸਮਝ ਨਹੀਂ ਆ ਰਹੀ ਵੀ ਯਾਰ ਜਾਨਵਰ ਨੂੰ ਆਹ ਪ੍ਰੋਬਲਮ ਆ ਤਾਂ ਕੀ ਹੱਲ ਆ, ਹਰੇਕ ਪ੍ਰੋਬਲਮ ਦਾ ਹੱਲ ਤੁਹਾਨੂੰ ਇੱਥੇ ਮਿਲ ਜੂਗਾ। ਬਾਈ ਹੁਣਾਂ ਦੇ ਨੰਬਰ ਨਾਲ ਦਿੱਤੇ ਆ, ਲੋਕੇਸ਼ਨ ਤੁਹਾਨੂੰ ਬਾਈ ਨੇ ਦੱਸਤੀ। ਸੋ ਵੀਰ ਹੁਣਾਂ ਕੋਲੋਂ ਮੁਕਤਸਰ ਦੇ ਵਿੱਚ ਨਵੀਂ ਦਾਣਾ ਮੰਡੀ ਦੇ ਵਿੱਚ ਬਾਈ ਹੁਣਾਂ ਦੀ ਬਹੁਤ ਪੁਰਾਣੀ ਸ਼ਾਪ ਹੈ, ਤਾਂ ਤੁਸੀਂ ਬਾਈ ਹੁਣਾਂ ਨਾਲ ਡਾਇਰੈਕਟ ਕਨੈਕਟ ਕਰਕੇ ਆ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ। ਠੀਕ, ਓਕੇ ਓਕੇ
ਓਕੇ, ਧੰਨਵਾਦ ਬਾਈ, ਧੰਨਵਾਦ। ਓਕੇ ਸੱਜਣੋ, ਮਿਲਦੇ ਹਾਂ।
ਓਕੇ ਜੀ।